ਆਜਾ ਰਿਹਾ ਉਸ ਜੀ ਦਾ ਉਹ ਉਹ ਲੈ ਕੇ ਪ੍ਰਸ਼ਾਸਨ ਨਾਲ ਗੱਲਬਾਤ ਵੀ ਹੋਈ ਹੈ तकरीबन 1 ਦਿਨ 2 ਘੰਟੇ ਜਿਹੜੇ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ ਚਲੋ ਚਲੋ

ਸਤ ਜੀ ਜਨਰ ਸਿੰਘ ਜੀ ਖਾਲਸਾ ਭਿੰਡਰਾ ਵਾਲੇ ਜਿੰਦਾ ਬਾਦ ਮੁਰਦਾਬਾਦ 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 ਕੋਸ਼ਿਸ਼ ਕਰ ਰਹੇ ਹਾਂ ਜਿਹੜੀ ਸੈਂਟਰ ਦੀ ਪਾਲਿਸੀ ਹੈ ਨਾ ਉਹ ਹਰ ਜਿਹੜਾ ਸੂਬੇ ਦੀ ਸੂਬੇ ਦੀ ਐ ਕੋਈ ਵੀ ਜਿਹੜੀ ਬੜੇ ਬੜਾ ਅਕਸਰ ਮਾਰ ਕੇ ਆਈ ਜਾਂਦੇ ਆ ਪੰਜਾਬ ਦੇ ਬੰਦੇ ਉਹ ਕੈਨੇਡਾ ਅਮਰੀਕਾ ਨੂੰ ਜਾਈ ਜਾਂਦੇ ਆ ਇਹ ਇੱਕ ਮੁੱਠ ਹੋਈਏ ਇਹ ਗੱਲ ਨੂੰ ਅਸੀਂ ਇੱਥੇ ਧੁਕਣ ਨਹੀਂ ਦੇਣਾ ਆਇਆ ਚਾਲ ਪੱਤਰ ਖਾਲਸਾ ਹੀ ਨਿਸ਼ਾਨ ਸਾਹਿਬਾਂ ਸੰਤ ਮੱਪਾ ਜਰਨੈਲ ਸਿੰਘ ਜੀ ਖਾਲਸਾ ਭਿੰਡਾਵਾਲੀ ਦੀਆਂ ਤਸਵੀਰਾਂ ਝੰਡਿਆਂ ਅਤੇ ਵਾਲੇ ਅਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਦਿਦਾਰਿਆਂ ਲਈ ਗਈ ਸਿੱਖਿਸ਼ਿਤ ਧਾਲੂਆਂ ਦਾ અપਮਾਨ ਅਤੇ ਬਦਸਲੂਕੀ ਕਰਨ ਵਾਲੇ ਸ਼ਾਰਤੀ ਅਨਸਰਾਂ ਖਿਲਾਫ ਕਾਨੂੰਨੀ ਕਾਰਵਾਈ ਕਰਨ ਅਤੇ ਸ਼ਰਧਾਲੂਆਂ ਦੇ ਮੋਟਰਸਾਈਕਲਾਂ ਤੋਂ 50 ਰੁਪਏ ਗੈਰ ਕਾਨੂੰਨੀ ਢੰਗ ਨਾਲ ਪਰਚੀ ਕੱਟਣਾ ਉਹਨਾਂ ਦੇ ਜਬਰੀ ਚਲਾਨ ਕੱਟਣਾ ਅਤੇ ਉਹਨਾਂ ਖਿਲਾਫ ਝੂਠੇ ਪਰਚਿਆਂ ਨੂੰ ਆਪਣੇ ਨਿੱਜੀ ਦਖਲ ਦੇ ਕੇ ਰੱਦ ਕਰਾਉਣ ਸੰਬੰਧੀ ਅਸੀਂ ਇਹ ਜਿਹੜੀ ਅੱਜ ਜਿਹੜੀ ਮੰਗ ਕੀਤੀ ਆ ਅਸੀਂ ਦੇਖਦੇ ਰਾਸ਼ਟਰਪਤੀ ਤੋਂ ਵੀ ਉਹ ਆਪਣਾ ਨਿੱਜੀ ਦਖਲ ਦੇ ਕੇ ਜੋ ਹਿਮਾਚਲ ਵਿਖੇ ਸਾਡੇ ਜਿਹੜੇ ਸਿੱਖ ਸ਼ਰਧਾਲੂ ਗਏ ਸੀਗੇ ਉਹਨਾਂ ਉੱਤੇ ਜਿਹੜਾ ਉਹ ਜ਼ਬਰ ਹੋਇਆ ਤੱਕਾ ਹੋਇਆ ਤੇ ਉੱਥੇ ਜਿਹੜੀ ਵਦਸ ਲੁਕੀ ਹੋਈ ਆ ਔਰ ਉਹਨਾਂ ਖਿਲਾਫ ਜਿਹੜੇ ਪਰਚੇ ਦਰਜ ਕੀਤੇ ਆ ਉਹਨੂੰ ਰੱਦ ਕਰਾਉਣ ਦੇ ਜੀ ਅਸੀਂ ਮੰਗ ਕਰ ਆਪਣੇ ਪ੍ਰਸ਼ਾਸਨ ਦੇ ਥਰੂ ਹੋਣਾ ਸੀ ਆਪਾਂ ਜਿਹੜਾ ਜਲ ਪੱਤਰ ਦਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ नहीं इनको रोक लिया गया इनसे बात होगी सबसे सबसे बात हो गई है और यहीं ये खत्म कर रहे हैं कुछ बुला रहे हैं जिन्होंने बोलना है को जो हिमाचल में कोई एक्सीडेंट हुआ है उसके संबंध में ये रोज पर दर्शन कर रहे हैं है। नहीं आगे नहीं जाना दिया यहीं खत्म हो जाएगा एक ਸ਼ਾਂਤਮੀ ਢੰਗ ਨਾਲ ਦਰਸ਼ਣ ਕੀਤਾ ਗਿਆ ਸੀਗਾ ਇਹਦੇ ਵਿੱਚ ਜਿਹੜੇ ਸਰਦੇ ਸਮੂਹ ਸਿੱਖ ਜਥੇਬੰਦੀਆਂ ਵੱਲੋਂ ਸਿੱਖ ਜਥੇਬੰਦੀਆਂ ਵੱਲੋਂ ਜਿਹੜੇ ਸਵਾਲ ਉਠਾਏ ਗਏ ਨੇ ਕੁਝ ਕਨਸਰਨ ਜਤਾਏ ਗਏ ਨੇ ਇਹ ਅਸੀਂ ਸਾਰੇ ਕਨਸਰਨਸ ਨਾਲ ਉੱਚ ਅਧਿਕਾਰੀਆਂ ਨੂੰ ਅਗੋਤ ਕਰਾਵਾਂਗੇ ਤੇ ਸਾਰੇ ਮਸਲਿਆਂ ਦਾ ਹੱਲ ਲੱਭਣ ਦੀ ਕੋਸ਼ਿਸ਼ ਕਰਾਂਗੇ ਧੰਨਵਾਦ